ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਹੁਣ ਬਣਾਉਣ ਲੱਗੇ ਸੀਗੇ ਚੂਰਾ ਬੜੀਆਂ। ਪਰ ਹਨੀ ਕਹਿਣ ਲੱਗ ਗਏ ਮੈਨੂੰ, ਕਹਿੰਦੇ ਭੁੱਖ ਲੱਗੀ ਪਈ ਆ, ਹੋਰ ਕਿਸੇ ਸਬਜ਼ੀ ਨਾਲ ਖਾਣ ਨੂੰ ਦਿਲ ਨਹੀਂ ਕਰਦਾ, ਕਹਿੰਦੇ ਚੱਲ ਆਹੀ ਬਣਾ ਲਾ। ਆਹ ਲੂਣ ਮਿਰਚ ਆਪਾਂ ਨੇ ਪਾ ਕੇ ਰੱਖ ਲਿਆ ਸੀ।
ਦੇ ਮੈਨੂੰ ਫੜਾ ਦੇ, ਲੈ ਧਰਿਆ ਮੈਂ ਉਧਰ। ਹਰਗੁਣ।
ਉਹ ਡੰਡਾ। ਉਹ ਡੰਡਾ ਮੈਂ ਉੱਪਰ ਪਾ ਧਰਿਆ ਹੋਇਆ। ਇੱਥੇ ਬੈਠਣਾ।
ਇਹਦੇ ਤੇ ਨਹੀਂ ਬੈਠਣਾ, ਇਹ ਰੱਖ ਦੇ ਉਹਦਾ। ਇੱਥੇ ਤਾਂ ਉਹ ਨੇਗੇ ਪੈਸੇ, ਗੁਰਦੁਆਰੇ ਮੱਥਾ ਟੇਕ ਕੇ ਆਉਣਾ ਉਹਨੇ। ਗੁਰਮਨ ਜਾਂਦਾ ਕੁੱਟੂ ਫਿਰ। ਹਾਂ, ਫਿਰ ਪੈਸੇ ਹੁੰਦੇ ਨੇ ਠੋਲੂ ਵੀ ਹੈ।
ਇੱਧਰ ਆਪਾਂ ਨੇ ਸਮਾਨ ਤਿਆਰ ਕਰ ਲਿਆ ਸੀ। ਇੱਧਰ ਚਾਹ ਆਪਣੀ ਬਣ ਗਈ ਸੀਗੀ। ਅੱਜ ਸੀਰੀ ਘਰੇ ਸੀਗਾ, ਤਾਂ ਕਰਕੇ ਘਰੇ ਵੱਧ ਬਣੀ ਸੀ ਚਾਹ। ਚਾਹ ਬਸ ਬੋਇਲ
ਧਰਿਆ ਉਧਰ, ਚਾਹ ਬਣ ਗਈ, ਦੇਖ ਇੱਧਰ।
ਹੁਣ ਆਪਾਂ ਨੇ ਬਸ ਬਣਾਉਣ ਲੱਗ ਰਹੇ ਸੀ। ਮੈਂ ਪੈਨ ਵੀ ਥੋੜ੍ਹਾ ਜਿਹਾ ਉਹ ਧੋਤਾ ਸੀ ਨਾ ਪਾਣੀ ਨਾਲ, ਤਾਂ ਕਰਕੇ ਤੇ ਥੋੜ੍ਹਾ ਜਿਹਾ ਪਾਣੀ ਸੀਗਾ, ਫਿਰ ਮੈਂ ਇਹਦੇ ਵਿੱਚ ਘਿਓ ਪਾ ਲਿਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਲਵਾਂਗੇ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਆਪਾਂ ਨੇ ਭੁੰਨ ਲੈਣਾ ਗਾ ਆਪਦੇ ਅਕੋਰਡਿੰਗ। ਮੈਨੂੰ ਥੋੜ੍ਹਾ ਜ਼ਿਆਦਾ ਪਸੰਦ ਆਗਾ, ਹਨੀ ਨੂੰ ਵੀ। ਤੇ ਬਸ ਇੱਦਾਂ ਪਾ ਲਿਆ। ਬਸ ਹੁਣ ਆਪਾਂ ਇਹਦੇ ਵਿੱਚ ਪਾਤੇ ਸੀ ਜਿਹੜੇ ਪਿਆਜ਼ ਤੇ ਮਿਰਚਾਂ, ਹਰੀਆਂ ਮਿਰਚਾਂ ਕੱਟੀਆਂ ਸੀਗੀਆਂ, ਉਹ ਇਹਦੇ ਵਿੱਚ ਪਾਤੀਆਂ। ਚਲੋ ਬਸ ਇਹਨੂੰ ਹੁਣ ਰੋਸਟ ਕਰ ਲਾਂਗੇ। ਇਹ ਆਪਾਂ ਨੇ ਇਹਨਾਂ ਨੂੰ ਪਾਣੀ 'ਚ ਨਿਚੋੜ ਕੇ ਰੱਖ ਲਿਆ ਸੀ। ਇੱਧਰ ਆਪਣਾ ਜੀ ਪਿਆਜ਼ ਵਗੈਰਾ ਆਪਣਾ ਜਿਹੜਾ ਹੈਗਾ ਇਹ ਰੋਸਟ ਹੋ ਰਿਹਾ ਗਾ, ਭੁੰਨ ਰਿਹਾ ਗਾ।
ਪਿਆਜ਼ ਹੁਣ ਆਪਣਾ ਹੋ ਗਿਆ ਸੀ ਵਧੀਆ ਭੁੰਨਿਆ ਗਿਆ ਸੀ, ਹਲਕਾ ਬਰਾਊਨ ਜਿਹਾ ਹੋ ਗਿਆ ਸੀ। ਫਿਰ ਆਪਾਂ ਇਹਦੇ ਵਿੱਚ ਪਾਤਾ ਲੂਣ ਮਿਰਚ। ਮੈਂ ਇਹ ਇਕੱਠੇ ਹੀ ਪਾ ਕੇ ਰੱਖ ਲਿਆ ਸੀ, ਵਾਰ ਵਾਰ ਉਹਨਾਂ ਨੂੰ ਮਤਲਬ ਹਾਫ ਹਾਫ ਸਪੂਨ ਪਾ ਰੱਖਿਆ ਸੀਗਾ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਉਹ ਸੇਕ ਜਿਹਾ ਲੱਗਣ ਦਿੱਤਾ। ਫਿਰ ਇਹਦੇ ਵਿੱਚ ਜਿਹੜਾ ਆਪਾਂ ਨੇ ਚੂਰਾ ਬੜੀਆਂ ਸੀਗੀਆਂ, soyabeen ਕੋਈ ਵੀ ਕੁਛ ਵੀ ਕਹਿੰਦਾ ਵਾ, ਅਤੇ ਉਹਨੂੰ ਆਪਣੇ ਜਿਹੜਾ ਪਾਣੀ ਵਿੱਚ ਭਿਉਂਤਾ ਹੋਇਆ ਸੀਗਾ ਅਤੇ ਉਹਨੂੰ ਨਿਚੋੜ ਕੇ ਇਹਦੇ ਵਿੱਚ ਪਾ ਦਿੱਤਾ। ਬਸ ਹੁਣ 1-2 ਮਿੰਟਾਂ 'ਚ ਬਸ ਇਹ ਬਣ ਗਏ। ਇੰਨਾ ਕੁ ਕੰਮ ਸੀਗਾ, ਚਲੋ ਹੋ ਗਿਆ। ਇਹ ਪਾ ਲਈ ਹੁਣ ਮੈਂ ਹਨੀ ਵਾਸਤੇ ਰੋਟੀ।
ਕੀ ਲੈਣਾ ਤੂੰ? ਕੀ ਹੋ ਗਿਆ ਪੁੱਤ? ਆ ਲੈ ਲਾ, ਪਾਪਾ ਦਾ ਫੋਨ ਲੈ ਲਾ। ਤੂੰ ਖਾਣੀ ਹੈ ਰੋਟੀ ਪਾਪਾ ਨਾਲ? You want to eat? No. ਪਾਪਾ ਆਉਂਦੇ ਨੇ ਉਰੇ, ਉਹ ਕਰਦਾ। ਪਾਪਾ ਕਹਿੰਦੇ ਮੈਂ ਦਹੀਂ ਲੈਣਾ, ਹੁਣ ਦਹੀਂ ਲੈਣ ਵਗ ਗਏ। ਹੈ ਹਰਗੁਣ? ਨਾ, ਯੰਮੀ ਯੰਮੀ, ਪਤਾ ਨਹੀਂ ਕੀ ਆ। ਤੂੰ ਇਦਾਂ ਹੀ, ਤੂੰ ਐਂ ਖਾਈ ਜਾਂਦਾ ਗਾ, ਤੈਨੂੰ ਆ ਪਤਾ ਨਹੀਂ ਕਿੱਥੋਂ ਆਦਤ ਪਈ ਹੈ, ਹਨਾ ਹਰਗੁਣ? ਯੰਮੀ ਯੰਮੀ ਐਂ ਕਰਨ ਦੀ। ਐ ਰੁੱਖੀ ਰੋਟੀ ਨਹੀਂ ਖਾਂਦੇ ਹੁੰਦੇ, ਮੈਂ ਖਵਾਉਣੀ ਆ ਤੈਨੂੰ, ਪਾਪਾ ਨੂੰ ਆ ਜਾਂਦੇ। ਹੈਂ ਓਏ ਨੰਨੂ, ਲੈ, ਅੱਜ ਆਪੇ ਰੋਟੀ ਕਿਵੇਂ ਖਾਣ ਲੱਗੇ ਤਾਂ ਜਾਂ ਮੇਰੇ ਤੋਂ ਖਾਣਾ ਜਾਂ ਪਾਪਾ ਤੋਂ ਖਾਣਾ ਹੈ? ਆਪੇ ਖਾਣ ਲੱਗਾ ਪਿਆ ਅੱਜ ਤਾਂ ਰੋਟੀ। ਦਹੀਂ ਇਹਦੇ ਨਾਲ ਦਹੀਂ ਲੈਣਾ ਤੇ ਮੈਨੂੰ ਤਾਂ ਸੁਣਿਆ ਵੀ ਨਹੀਂ ਸੀਗਾ। ਪਤਾ ਨਹੀਂ, ਦੇਖ ਲਓ ਲੂਣ ਮਿਰਚ ਕਿਹੋ ਜਿਹਾ ਹੋਊਗਾ। ਥੋੜੀ ਜਿਹੀ ਦਾ ਹਿਸਾਬ ਘੱਟ ਆਉਂਦਾ ਹੁੰਦਾ।
ਟੱਚ ਤਾਂ ਨਹੀਂ ਮਾੜਾ ਜਿਹਾ।
ਫੋਨ ਨਾਲ ਹੈ। ਹੁਣ ਦੱਸਿਓ ਵੀ ਸਵਾਦ ਹੈ ਕਿ ਨਹੀਂ ਹੈ?
ਸਵਾਦ ਆ ਵੀ।
ਮੈਨੂੰ ਇਹ ਪਤਾ ਨਹੀਂ ਉਹ ਦੂਜੀਆਂ ਚੀਜ਼ਾਂ ਮੈਨੂੰ ਵਾਲਾ ਭਾਵਾਂ ਦੀ ਆਈ ਆਈ ਜੀ ਨਿੱਕੀਆਂ ਜਿਹੀਆਂ ਚੀਜ਼ਾਂ ਘੱਟ ਆਉਂਦੀਆਂ ਨੇ, ਜਿਵੇਂ ਆਹ ਦਾਲ ਜੀ ਮੈਂ ਅੱਜ ਬਣਾਈ ਆ। ਕੀ ਹੁੰਦਾ ਸੋਇਆ ਟੀਨ, ਪਤਾ ਨਹੀਂ ਆਇਆ ਜੀ ਹੁੰਦਾ ਨਾ ਇਹ। ਸੋਇਆ ਟੀਨ ਹੁੰਦੀ ਆ, ਸੋਇਆ ਪਤਾ ਨਹੀਂ ਕੀ ਹੁੰਦਾ।
soyabeen.
ਉਹ ਤੇ ਲਿਖਿਆ ਹੁੰਦਾ ਸੋਇਆ ਟੀਨ। soyabeen ਤੋਂ ਬੜੀਆਂ ਜਿਹੀਆਂ ਦੀ ਹੁੰਦਾ, ਬੂਰਾ ਦਾ ਉਹਦਾ ਬਣਾ ਲਿਆ। ਹਰਗੁਣ, ਪਾਪਾ ਨੂੰ ਵਧੀਆ ਲੱਗੀ, ਤੂੰ ਖਾ ਲੈ ਪਾਪਾ ਨਾਲ, ਮੈਨੂੰ ਨਹੀਂ ਵਧੀਆ ਲੱਗਦੀ ਇਹ, ਮੈਂ ਕਦੇ ਨਹੀਂ ਖਾਧੀ ਹੈਗੀ। ਪੁੱਤ ਰੋਟੀ ਉਰੇ ਨਹੀਂ ਰੱਖੀ ਦੀ, ਬੈੱਡ ਤੇ ਨਹੀਂ ਰੱਖਣੀ ਹੈਗੀ, ਐਵੇਂ ਖਾ। ਚੱਲ ਪਿਆ ਫੋਨ। ਪਹਿਲਾਂ ਕਹਿੰਦਾ ਮੈਨੂੰ ਲਾ ਕੇ ਦੇ ਫੋਨ।
ਨਾ ਦੇਖ ਫਿਰ।
ਤੂੰ ਆਪਦੇ ਫੋਨ ਤੇ ਦੇਖ, ਤੇਰਾ ਫੋਨ ਕਿੱਥੇ ਆ?
ਚਾਰਜ ਨਹੀਂ।
ਇਹਦਾ ਫੋਨ ਹੁਣ ਚਾਰਜ ਤੇ ਲਾਇਆ ਪਿਆ ਗਾ। ਰੋਟੀ ਦੇ ਇਹਨੂੰ, ਇਹਦੇ ਮੂੰਹ 'ਚ ਤੁਸੀਂ ਪਾ ਦਿਓ ਤਾਂ ਹੀ ਖਾਈ ਜਾਂਦਾ, ਕਹਿੰਦਾ ਮੈਂ ਤੇਰੇ ਤੋਂ ਖਾਂਦਾ ਨਹੀਂ।
ਆਪੇ ਖਾਊਂਗਾ ਨਾ।
ਓਡਾ ਤੂੰ ਆਪ ਨੀ ਜਿੱਡਾ ਤੂੰ ਗਲਾਸ ਫੜ ਰੱਖਿਆ ਹੱਥ 'ਚ। ਹਰਗੁਣ ਦੀ ਟੀ-ਸ਼ਰਟ ਤੇ ਕੀ ਛੱਪਿਆ ਹੋਇਆ? ਕਿਹੜੇ ਕਾਰਟੂਨ ਨੇ? ਡੋਗੀ, ਇੱਕ ਡੌਗੀ ਬੈਠਾਗਾ। ਕਾਰਟੂਨ ਨੇ। ਉਹਦੇ ਡੈਡੀ ਵਾਲੇ ਫੋਨ ਚਲਾਈ ਜਾਵੇ, ਮੰਮੀ ਕਰੀ ਜਾਵੇ ਤਾਂ ਲੈ ਆਪੀ ਕੱਢ ਲਿਆ, ਕਹਿੰਦੀ ਪਤਾ ਨਹੀਂ ਕੀ ਬੋਲ ਬੋਲ ਕੇ ਕੱਢੀ ਜਾਂਦਾ। ਉਹ ਤੇ ਲੱਗਿਆ ਪਿਆ ਪਾਣੀ ਵਾਲੀ ਕਾਊ ਪੋਇਮ, ਪਤਾ ਨਹੀਂ ਕਿੱਥੋਂ ਸਿੱਖਿਆ, ਪਾਣੀ ਵਾਲੀ ਕਾਊ ਪੋਇਮ ਦਿਖਾ ਦਿਓ। ਉਹਨੂੰ ਦਿਖਾਈ ਜਾਵੇ ਵੀ ਆਹ ਦੇਖ, ਆਹ ਦੇਖ। ਉਹ ਸ਼ਾਰਟਸ ਜਿਹੀਆਂ ਕੱਢ ਲੂਗਾ, ਉਹੀ ਦੇਖੀ ਜਾਂਦਾ।